ਲਓ ਵੀ ਦੋਸਤੋ, ਆਪਾਂ ਹੁਣ ਬਣਾਉਣ ਲੱਗੇ ਹਾਂ ਥੋੜ੍ਹੀ ਜਿਹੀ ਚਾਏ। camping ਸਾਈਟ ਆਪਣੀ ਇਹ ਬਣੀ ਹੋਈ ਹੈ, ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ। ਤੇ ਚੁੱਲ੍ਹਾ ਤੇ ਹੋਰ ਬਰਤਨ ਆਪਾਂ ਲਿਆਂਦੇ ਸੀ, ਤੇ ਹੁਣ ਆਪਾਂ ਬਣਾਉਂਦੇ ਹਾਂ ਥੋੜ੍ਹੀ ਜਿਹੀ ਚਾਹ। ਚਾਹ ਆਪਾਂ ਪਾਣੀ ਪਾ ਲਿਆ ਤੇ ਚਾਹ ਆਪਾਂ ਧਰਦੇ ਹਾਂ ਹੁਣ। ਇਹਨੂੰ ਦਈਏ ਢੱਕ ਥੋੜ੍ਹਾ ਜਿਹਾ ਤਾਂ ਕਿ ਛੇਤੀ ਹੋ ਜੇ ਕੰਮ। ਠੀਕ ਆ ਵੀ। ਤੇ camping ਸਾਈਟ ਥੋੜ੍ਹਾ ਤੋਂ ਲੱਗੀ ਹੋਈ ਆਪਣੀ camping life ਤੁਸੀਂ ਵੇਖ ਰਹੇ ਹੋ। ਕਿਆ ਬਾਤਾਂ। ਹਲੇ ਆ ਵੀ ਪਏ ਆਪਣੇ ਦੋ, ਕੀ ਆਂਹਦੇ ਹੁੰਦੇ ਇਹਨਾਂ ਨੂੰ, ਇੱਥੋਂ ਦਿੱਤੇ ਇਹਨਾਂ ਨੇ ਪਹਾੜੀਆਂ ਨੇ, ਇਹ ਵੀ ਖਾਵਾਂਗੇ ਆਪਾਂ। ਚਲੋ, ਤੇ ਚਾਹ ਬਣਦੇ ਬਣਦੇ ਆਪਾਂ ਥੋੜ੍ਹੀ ਜਿਹੀ ਕਰ ਲਈਏ ਸ਼ੇਰੋ ਸ਼ਾਇਰੀ। ਇਹ ਤਾਂ ਆਪਾਂ ਨੂੰ ਹੁਣ ਸ਼ੌਂਕ ਹੀ ਹੈ। ਚਾਹ ਬਣ ਰਹੀ ਹੈ ਦੋਸਤੋ, ਸਾਹਮਣੇ ਦੇਖ ਰਹੇ ਹੋ ਆਪਣਾ ਚੁੱਲ੍ਹਾ, camping, ਬਹੁਤ ਸੋਹਣਾ ਮਾਹੌਲ, ਕਿਆ ਬਾਤਾਂ ਯਾਰ। ਰਾਤ ਨੂੰ ਆਪਾਂ ਇਸੇ ਟੈਂਟ ਦੇ ਵਿੱਚ ਪੈਣਾ ਹੈ ਤੇ ਵੇਖਦੇ ਹਾਂ ਇਹ ਸੰਘਣੇ ਦੇਵਦਾਰ ਦੇ ਦਰਖਤਾਂ ਦੇ ਵਿੱਚ ਰਾਤ ਨੂੰ ਕਿੰਨੀ ਕੁ ਠੰਡ ਹੈ ਤੇ ਕਿਹੜੇ ਜਾਨਵਰਾਂ ਦੀਆਂ ਆਵਾਜ਼ਾਂ ਸੁਣਾਈ ਦੇਣਗੀਆਂ। ਦਿਨੇ ਤਾਂ ਹੁਣ ਬਥੇਰੇ ਪੰਛੀਆਂ ਦੀ ਆਵਾਜ਼ਾਂ ਸੁਣਾਈ ਦੇ ਰਹੀਆਂ ਤੇ ਰਾਤ ਨੂੰ ਵੀ ਸੁਣਾਂਗੇ ਅੱਜ ਆਪਾਂ। ਤੇ ਇਹੀ ਲਾਈਫ ਹੈ ਤੇ ਲਾਈਫ ਨੂੰ ਜਿਉਣਾ ਆਪਾਂ, ਹੰਢਾਉਣਾ ਨਹੀਂ। ਕਹਿੰਦੇ ਕਿਉਂ ਨਾ ਤੈਨੂੰ ਚਾਹਵਾਂ ਮੈਂ, ਕਿਉਂ ਨਾ ਤੈਨੂੰ ਚਾਹਵਾਂ ਮੈਂ, ਤੇਰੇ ਨਾਮ ਦੀ ਹੱਥ 'ਚ ਲਕੀਰ ਵੇਖੀ ਏ, ਤੇਰੇ ਨਾਮ ਦੀ ਹੱਥ 'ਚ ਲਕੀਰ ਵੇਖੀ ਏ। ਕੱਲ੍ਹ ਵੇਖੀਆਂ ਮੇਰੀਆਂ ਅੱਖਾਂ ਇੱਕ ਫਕੀਰ ਨੇ, ਕੱਲ੍ਹ ਵੇਖੀਆਂ ਮੇਰੀਆਂ ਅੱਖਾਂ ਇੱਕ ਫਕੀਰ ਨੇ, ਇਹਨਾਂ ਅੱਖਾਂ ਵਿੱਚ ਉਹਨੇ ਤੇਰੀ ਤਸਵੀਰ ਵੇਖੀ ਏ, ਇਹਨਾਂ ਅੱਖਾਂ ਵਿੱਚ ਉਹਨੇ ਤੇਰੀ ਤਸਵੀਰ ਵੇਖੀ ਏ। ਕਹਿੰਦੇ ਨੀਵੀਂ ਪਾ ਸ਼ਰਮਾਇਆ ਕਰ, ਤੂੰ ਸ਼ਰਮਾਉਂਦੀ ਚੰਗੀ ਲੱਗਦੀ ਏਂ, ਹਰ ਗੱਲ ਮੈਨੂੰ ਸਮਝਾਇਆ ਕਰ, ਤੂੰ ਸਮਝਾਉਂਦੀ ਚੰਗੀ ਲੱਗਦੀ ਏਂ। ਪਿਆਰ ਨਾਲ ਸਤਾਇਆ ਕਰ, ਤੂੰ ਸਤਾਉਂਦੀ ਚੰਗੀ ਲੱਗਦੀ ਏਂ। ਬੇਫਿਕਰ ਹੋ ਕੇ ਹੱਕ ਜਤਾਇਆ ਕਰ, ਤੂੰ ਹੱਕ ਜਤਾਉਂਦੀ ਚੰਗੀ ਲੱਗਦੀ ਏਂ। ਮੇਰੇ ਸਾਹਮਣੇ ਬੈਠ ਕੇ, ਮੇਰੇ ਸਾਹਮਣੇ ਬੈਠ ਕੇ ਵਾਹਿਆ ਕਰ ਵਾਲਾਂ ਨੂੰ, ਤੂੰ ਵਾਲ ਵਾਹੁੰਦੀ ਚੰਗੀ ਲੱਗਦੀ ਏਂ, ਤੇ ਤੂੰ ਵਾਲ ਵਾਹੁੰਦੀ ਚੰਗੀ ਲੱਗਦੀ ਏਂ। ਸੋ ਦੋਸਤੋ, ਹੁਣ ਆਪਾਂ ਇੱਕ ਵਾਰੀ ਥੋੜ੍ਹੀ ਜਿਹੀ ਨਿਗਾਹ ਮਾਰ ਲਈਏ ਚਾਹ 'ਚ ਕੈਸੀ ਹੈ। ਲਓ ਜੀ, ਹੁਣ ਆਪਾਂ ਇਹ 'ਚ ਪਾਉਣੇ ਆ ਆਪਣਾ, ਦੋਸਤੋ ਚਾਹ ਨਹੀਂ ਇਹ, ਮੈਂ ਸਹੀ ਮਾਇਨੇ 'ਚ ਦੱਸਦਾ ਤੁਹਾਨੂੰ, ਇਹ ਆਪਣਾ ਟਰਮਰਿਕ ਲੈਟੇ ਹੈ, ਗੋਲਡਨ ਮਿਲਕ। ਇਹ ਜਿਹੜੀ ਤੁਹਾਡੀ ਐਨਰਜੀ ਬੂਸਟ ਕਰਦਾ ਤੇ ਨਾਲ ਹੀ ਤੁਹਾਨੂੰ ਕਿਸੇ ਕਿਸਮ ਦੀ ਇਨਫੈਕਸ਼ਨ, ਖੰਘ, ਜ਼ੁਕਾਮ ਜੋ ਵੀ ਹੈ, ਉਹ ਸਾਰੀ ਚੀਜ਼ ਨੂੰ ਇਹ ਦੂਰ ਕਰਦਾ। ਆਪਣਾ ਤਜਰਬਾ ਹੈ। ਇਹਨੂੰ ਆਪਾਂ ਉਬਾਲ ਲਿਆ, ਇਹਨੂੰ ਉਬਾਲਾ ਦੇਵਾਂਗੇ ਪੂਰਾ ਹਜੇ। ਉਦੋਂ ਬਾਅਦ ਆਪਾਂ ਇਹਨੂੰ ਪੀਵਾਂਗੇ ਤੇ ਫਿਰ ਇੱਥੋਂ ਜਿਹੜੀ ਮਾੜੀ ਮੋਟੀ ਖੂੰ ਖੂੰ ਖਾਂਸੀ ਕਿਚ ਕਿਚ ਗਲੇ 'ਚ ਹੁੰਦੀ ਹੈ, ਜਿਹੜੀ ਖਿਚ ਖਿਚ ਜਿਹੀ, ਉਹ ਹਟ ਜਾਂਦੀ ਹੈ। ਥੋੜ੍ਹਾ ਜਿਹਾ ਗੁੜ ਤਾਂ ਮੇਰੇ ਹਿਸਾਬ ਨਾਲ ਪਾਉਣ ਦੀ ਲੋੜ ਨਹੀਂ, ਚੱਲ ਨਹੀਂ ਪਾਉਂਦੇ ਆਪਾਂ। ਸੋ ਦੋਸਤੋ, ਐਵੇਂ ਹੀ ਨਾ ਆਪਣੀ ਜ਼ਿੰਦਗੀ ਨੂੰ ਬਾਹਲੇ ਵਲਵਲੇਵਿਆਂ 'ਚ ਪਾ ਕੇ ਉਲਝਾਇਆ ਕਰੋ। ਕਬੀਲਦਾਰੀ, ਸਮਾਜ, ਇਹ ਦੁਨੀਆਂਦਾਰੀ, ਰਿਸ਼ਤੇ ਨਾਤੇ ਇਹ ਚੱਲਦੇ ਹੀ ਰਹਿੰਦੇ ਆ, ਪਰ ਲਾਈਫ ਨੂੰ ਜਿਉਣਾ ਵੀ ਸਿੱਖੋ, ਕਿਉਂਕਿ ਜੇਕਰ ਤੁਸੀਂ ਲਾਈਫ ਨੂੰ ਸਮੇਂ ਸਿਰ ਨਾ ਜਿਉਇਆ ਤਾਂ ਬਹੁਤ ਛੇਤੀ ਇੱਕ ਅਜਿਹਾ ਸਮਾਂ ਆਊਗਾ ਜਦੋਂ ਤੁਸੀਂ ਪਛਤਾਓਗੇ, ਪਰ ਉਦੋਂ ਮੌਕਾ ਹੱਥੋਂ ਨਿਕਲ ਚੁੱਕਿਆ ਹੋਵੇਗਾ। ਤੇ ਇਸ ਲਈ ਇਹੀ ਸੁਜੈਸ਼ਨ, ਇਹੀ ਤੁਹਾਨੂੰ ਰਾਏ ਆ ਕਿ ਆਪਣੀ ਜ਼ਿੰਦਗੀ ਨੂੰ ਜਿਉਣਾ ਸਿੱਖੋ, ਮੁਸੀਬਤਾਂ ਦਾ ਸਾਹਮਣਾ ਵੀ ਕਰਨਾ ਸਿੱਖੋ, ਜ਼ਿੰਦਗੀ ਨੂੰ ਜਿਉਣਾ ਵੀ ਸਿੱਖੋ, ਇੰਜੋਏ ਕਰੋ। ਲਓ ਵੀ ਦੋਸਤੋ, ਹੁਣ ਆਪਣੀ ਚਾਹ ਹੋ ਗਈ ਨੇੜੇ ਕੰਮ, ਤੇ ਹੁਣ ਆਪਾਂ ਇਹਨੂੰ ਇਹ 'ਚ ਪਾ ਲਾਂਗੇ। ਇਹ ਛੋਟੀ ਜਿਹੀ ਕੇਤਲੀ ਇੱਕ, ਤੇ ਇਹ ਫਿਰ ਆਪਾਂ ਪੀਵਾਂਗੇ। ਓਏ ਸ਼ਾਬਾਸ਼।
ਸਤਿੰਦਰ ਜਿਹੜਾ ਸਰਤਾਜ ਬਹੁਤ ਫੇਮਸ ਗਾਇਕ ਹੈ ਪੰਜਾਬ ਦਾ, ਉਹਦਾ ਇੱਕ Song ਹੈ, ਅੱਜ ਖੋਲ੍ਹ ਦੇ ਦਿਲਾਂ ਦੀ ਗੱਲ ਸਾਰੀ ਤੇ ਕੁਝ ਵੀ ਲੁਕੋਈਂ ਨਾ, ਇਹ ਜ਼ਿੰਦਗੀ ਨਹੀਂ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈਂ ਨਾ। ਇਹ ਜ਼ਿੰਦਗੀ ਨਹੀਂ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈਂ ਨਾ। ਅੱਜ ਖੋਲ੍ਹ ਦੇ ਦਿਲਾਂ ਦੀ ਗੱਲ ਸਾਰੀ ਤੇ ਕੁਝ ਵੀ ਲੁਕੋਈਂ ਨਾ। ਜੀ ਮੁਹੱਬਤਾਂ ਦੇ ਆਪਣੇ ਹੀ ਦੁੱਖ ਨੇ, ਪਿਆਰਿਆਂ ਦੀ ਲੋੜ ਹੁੰਦੀ ਏ। ਇਹਨਾਂ ਬੇਲਾਂ ਦੇ ਤਾਂ ਆਸਰੇ ਹੀ ਰੁੱਖ ਨੇ, ਸਹਾਰਿਆਂ ਦੀ ਲੋੜ ਹੁੰਦੀ ਏ। ਆ ਦਿਲੋਂ ਬੜੀ ਕਮਜ਼ੋਰ ਹੈ ਵਿਚਾਰੀ, ਤੂੰ ਆਖੀਂ ਉਹਨੂੰ ਰੋਈਂ ਨਾ। ਉਹ ਜ਼ਿੰਦਗੀ ਨਹੀਂ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈਂ ਨਾ। ਤੇ ਆਹ ਪੈਰਾ ਬਹੁਤ ਵਧੀਆ ਹੈ। ਆਮ ਤੌਰ 'ਤੇ ਲੋਕ ਹੱਸਦੇ ਖੇਡਦੇ ਮਜ਼ਾਕ ਕਰਦੇ ਇਕੱਠੇ ਹੈ, ਪਰ ਜਦੋਂ ਕੋਈ ਮੁਸੀਬਤ ਆਉਂਦੀ ਉਦੋਂ ਸਾਥ ਛੱਡ ਜਾਂਦੇ ਆ। ਮਜ਼ਾਕ ਤੇ ਮਖੌਲ ਕੀਤੇ ਸਾਂਝੇ, ਗਮਾਂ ਨੂੰ ਵੀ ਤਾਂ ਵੰਡ ਹੀਰੀਏ, ਗਮਾਂ ਨੂੰ ਵੀ ਤਾਂ ਵੰਡ ਹੀਰੀਏ। ਸਾਡੇ ਹੱਕ ਤੋਂ ਨਾ ਰੱਖ ਸਾਨੂੰ ਵਾਂਝੇ, ਸਾਡੇ ਹੱਕ ਤੋਂ ਨਾ ਰੱਖ ਸਾਨੂੰ ਵਾਂਝੇ, ਗਮਾਂ ਦੀ ਲਾ ਦੇ ਪੰਡ ਹੀਰੀਏ। ਨੀ ਦੱਸ ਕਿਹੜੇ ਵੇਲੇ ਕੰਮ ਆਊ, ਕਿਹੜੇ ਵੇਲੇ ਕੰਮ ਆਊ ਯਾਰੀ, ਕਿਹੜੇ ਵੇਲੇ ਕੰਮ ਆਊ ਯਾਰੀ, ਤੂੰ ਕੱਲੀ ਭਾਰ ਢੋਈਂ ਨਾ। ਅੱਜ ਖੋਲ੍ਹ ਦੇ ਦਿਲਾਂ ਦੀ ਗੱਲ ਸਾਰੀ, ਤੂੰ ਕੁਝ ਵੀ ਲੁਕੋਈਂ ਨਾ। ਦੋਸਤੋ, ਆਪਾਂ ਪੀਨੇ ਚਾਏ। ਆਹ, ਕਿਆ ਬਾਤ।